ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਨੂੰ ਜ਼ੀਰੋ ਪੱਧਰ ਤੇ ਲਿਆਉਣ ਲਈ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਇੱਕ ਵੱਡੇ ਪੱਧਰ ਤੇ ਜਿਹੜੀ ਆ ਉਹ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਪਿੰਡ ਪੱਧਰੀ, ਬਲਾਕ ਪੱਧਰੀ ਤੇ ਅਗਾਂਹ ਜਿਹੜਾ ਵਾ ਜ਼ਿਲ੍ਹਾ ਪੱਧਰੀ ਕੈਂਪ ਜਿਹੜੇ ਲਗਾਏ ਜਾਣੇ ਆ। ਇਸ ਤੋਂ ਇਲਾਵਾ ਮੋਬਾਈਲ ਵੈਨ ਚਲਾਈ ਜਾ ਰਹੀ ਆ, ਪੰਫਲੇਟ ਵੰਡੇ ਜਾ ਰਹੇ ਆ। ਅੱਜ ਹੀ ਜਿਹੜੀ ਇੱਕ ਬਨੈਣਾਂ ਜਿਹੜੀਆਂ ਨੇ, ਟੀ ਸ਼ਰਟਾਂ ਜਿਹੜੀਆਂ ਨੇ, ਉਹ ਵੀ ਲਾਂਚ ਕੀਤੀਆਂ ਗਈਆਂ ਨੇ, ਤਾਂ ਜੋ ਜਿਹੜਾ ਸੁਨੇਹਾ ਵਾ ਜਿਹੜਾ ਉਹ ਕਿਸਾਨ ਜਿਹੜੇ ਆ ਉਹ ਪਿੰਡਾਂ 'ਚ ਪਹੁੰਚਾ ਸਕਣ। ਨੁੱਕੜ ਨਾਟਕ ਕਰਵਾਏ ਜਾ ਰਹੇ ਆ। ਸੋ ਇਹ ਮੁੱਖ ਮਕਸਦ ਇਹੀ ਹੈ ਕਿ ਕਿਸਾਨਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾਵੇ, ਕਿਉਂਕਿ ਸਾਡੀ ਜਿਹੜੀ ਝੋਨੇ ਦੀ ਪਰਾਲੀ ਆ ਉਹ ਇੱਕ ਬੋਝ ਨਹੀਂ ਆ, ਇੱਕ ਕੁਦਰਤ ਵੱਲੋਂ ਬਖਸ਼ਿਆ ਹੋਇਆ ਖੁਰਾਕੀ ਤੱਤਾਂ ਦਾ ਖਜ਼ਾਨਾ ਵਾ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਜਾਂ ਜਿਹੜਾ ਇੱਕ ਟਾਰਗੇਟ ਦਿੱਤਾ ਗਿਆ ਜ਼ੀਰੋ ਬਰਨਿੰਗ ਦਾ, ਉਸ ਦੀ ਪੂਰਤੀ ਲਈ ਆਪਣੇ ਅਧਿਕਾਰੀਆਂ ਨਾਲ ਸਹਿਯੋਗ ਕਰੋ, ਬਿਲਕੁਲ ਅੱਗ ਨਾ ਲਾਓ। ਜੇ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਮਸ਼ੀਨਰੀ ਦੀ ਲੋੜ ਆ, ਤਾਂ ਸਾਡੇ ਖੇਤੀਬਾੜੀ ਅਧਿਕਾਰੀਆਂ ਨਾਲ ਸੰਪਰਕ ਕੀਤਾ ਜਾ ਸਕਦਾ।
ਕਿੰਨੇ ਕਿੰਨੇ ਪਿੰਡ ਆਏ ਗਏ ਇੱਥੇ ਜਿਹੜੇ ਅੱਜ ਇੱਥੇ ਆਏ?
ਇਸ ਪਿੰਡ ਦੇ ਵਿੱਚ ਇਹ ਅੱਜ ਕੱਲ੍ਹ ਕੀ ਬਲਾਕ ਲੈਵਲ ਦਾ ਕੈਂਪ ਸੀ, ਇਹਦੇ ਵਿੱਚ ਤਕਰੀਬਨ ਸਾਰੇ ਪਿੰਡਾਂ ਦੇ ਜਿਹੜੇ ਆ ਉਹ ਇੱਕ ਇੱਕ ਦੋ ਦੋ ਜਿਹੜਾ ਫਾਰਮਰ ਜਿਹੜਾ ਉਹ ਆਇਆ ਗਿਆ। ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੇ ਕੋਲ ਪਿੰਡਾਂ ਵਿੱਚ ਜਾ ਕੇ ਉਹ ਵੀ ਪਿੰਡ ਕੈਂਪ ਲੱਗ ਰਹੇ ਨੇ। ਬਿਲਕੁਲ ਬਿਲਕੁਲ, ਹਰ ਜਿਹੜੀ ਮਸ਼ੀਨਾਂ ਨੇ ਸਾਡੇ ਕੋਲ ਤਕਰੀਬਨ ਜਿਹੜੀਆਂ ਨੇ ਉਹ 5500-5700 ਰੁਪਈਆ ਜਿਹੜੇ ਸਾਡੇ ਕੋਲ ਜਿਹੜੀਆਂ ਨੇ ਮਸ਼ੀਨਾਂ ਨੇ ਸਾਰੇ ਜ਼ਿਲ੍ਹੇ ਦੇ ਵਿੱਚ, ਉਹਦੀਆਂ ਪਿੰਡਵਾਰ ਲਿਸਟਾਂ ਬਣਾ ਕੇ ਸਾਰੇ ਪਿੰਡਾਂ ਵਿੱਚ, ਗੁਰਦੁਆਰਿਆਂ ਦੇ ਵਿੱਚ, ਜਿਹੜੀ ਸਾਂਝੀ ਥਾਵਾਂ ਚਾਹੇ ਸਕੂਲ ਆ, ਉੱਥੇ ਲਾਤੀਆਂ ਗਈਆਂ ਨੇ, ਤਾਂ ਜੋ ਕਿਸੇ ਵੀ ਪਿੰਡ ਵਿੱਚ ਕਿਸੇ ਵੀ ਫਾਰਮਰ ਨੂੰ ਮਸ਼ੀਨ ਦੀ ਉਪਲਬਧਤਾ ਵਿੱਚ ਕੋਈ ਪ੍ਰੋਬਲਮ ਨਾ ਆਵੇ। ਜੇ ਫਿਰ ਵੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਆਪਣੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ। ਜਿਹੜਾ ਲੂਸਟਰਾ ਵਾ ਜਾਂ ਉਹਦੇ 'ਚ ਗੁਲਾਬੀ ਸੁੰਡੀ ਪੈਂਦੀ ਆ, ਉਹਦੇ ਬਾਰੇ ਦੱਸਿਆ ਜਾਵੇ। ਉਹਦੇ ਬਾਰੇ ਬੜੇ ਡਿਟੇਲ ਦੱਸਿਆ ਵਾ ਕਿ ਗੁਲਾਬੀ ਸੁੰਡੀ ਤੋਂ ਘਬਰਾਉਣ ਦੀ ਲੋੜ ਨਹੀਂ ਆ, ਉਹ ਪੈਦਾਵਾਰ ਵਧਾਉਣ ਦੇ ਵਿੱਚ ਸਹਾਇਤਾ ਕਰਦੀ ਹੈ, ਕਿਉਂਕਿ ਉਹਦਾ ਜਿਹੜਾ ਟਾਈਮ ਸਿਰ ਜੇ ਆਪਾਂ ਉਹਨੂੰ।